ਇਹਨਾਂ ਦਾ ਮੋਸਟ ਸੈਲੀਬ੍ਰੇਟਡ ਇਹਨਾਂ ਦਾ ਬੰਦਾ ਹੈ ਜੀ Lawrence Bishnoi. ਆ Lawrence Bishnoi ਦਾ, ਚਲੋ ਮੈਨੂੰ ਤਾਂ ਹੁਣ ਅੰਦਰਲੀ ਗੱਲ ਤੁਹਾਨੂੰ ਮੈਂ ਕੀ ਦੱਸਾਂ, ਤੁਸੀਂ ਪੁੱਛੋਗੇ ਤੇ ਬਾਅਦ 'ਚ ਦੱਸੂਗਾ, ਹਲੇ ਨਹੀਂ ਦੱਸਦਾ ਮੈਂ। ਇਹ ਜਿਹੜਾ ਪਹਿਲਾਂ ਕਹਿੰਦਾ ਸੀ ਨਾ ਜੀ ਕਿ ਇੰਟਰਵਿਊ ਤਾਂ ਹੋਈ ਨਹੀਂ, bhagwant mann ਦੀ ਸਟੇਟਮੈਂਟ ਸੀ। ਹੁਣ ਪ੍ਰਬੋਧ ਕੁਮਾਰ ਜੀ ਨੇ ਹਾਈ ਕੋਰਟ 'ਚ ਦੱਸਤਾ ਕਿ ਇੰਟਰਵਿਊ ਕਿੱਥੇ ਕਿੱਥੇ ਹੋਈ ਆ। ਮੈਨੂੰ ਇਹ ਵੀ ਪਤਾ ਲੱਗਿਆ ਕਿ ਪ੍ਰਬੋਧ ਕੁਮਾਰ ਜੀ ਨੇ ਇੱਕ ਹੋਰ ਵੀਡੀਓ ਵਿਖਾਈ ਹੈ, ਤੁਹਾਡੇ ਹੈ ਧਿਆਨ 'ਚ? ਇੱਕ ਵੀਡੀਓ ਉਹ ਜੀ ਵਿਖਾਈ ਆ, ਉਹ ਦਿਖਾਈ ਵੀਡੀਓ ਜਿਹੜੀ ਮੈਂ ਕੱਢ ਕੇ ਲਿਆ। ਇੱਕ ਇਹ ਇਹਦੇ ਰਾਜ 'ਚ ਹੀ ਹੈ। ਆਓ ਗੈਂਗਸਟਰ ਹੈ ਨਾ ਉਹ ਸਿੱਧੂ ਮੂਸੇ ਵਾਲੇ ਕਤਲਕਾਂਡ 'ਚ, ਉਹ ਟੀਨੂ ਗੈਂਗਸਟਰ ਜਿਹਨੂੰ ਸ਼ਾਪਿੰਗ ਕਰਾ ਰਹੇ ਨਾਈਟ ਕਲੱਬ 'ਚ, ਜਿਹਦੇ ਨਾਲ ਪਾਰਟੀ ਚੱਲਦੀ ਸੀ। ਇਹ ਉਹ ਪੁਰਾਣੀ ਵੀਡੀਓ ਜੀ, ਟੀਨੂ ਨੂੰ ਜਦੋਂ ਇਹ ਸ਼ਾਪਿੰਗ ਕਰਾਉਣ ਲੈ ਕੇ ਗਏ ਆ ਤੇ ਆਪਣਾ ਫਿਰ ਉਹਦਾ ਨਾਈਟ ਕਲੱਬ 'ਚ ਗਏ ਆ, ਨਾਲ ਇੰਸਪੈਕਟਰ ਸਾਹਿਬ ਵੀ ਨਾਲ ਗਏ ਆ। ਇਹ ਉਹ ਸਰਕਾਰ ਹੈ ਜਿਹਨੇ ਸਿੱਧੂ ਮੂਸੇ ਵਾਲੇ ਕਾਂਡ 'ਚ ਕੱਲਾ ਟੀਨੂ ਨੂੰ ਨਾਈਟ ਆਊਟਿੰਗ ਨਹੀਂ ਕਰਾਈ, ਮੇਰੇ ਕੋਲ ਜੋ ਖਬਰ ਆ ਇਹਦੀ ਵੀ ਕਰਾਈ ਹੋਈ ਹੈ Lawrence Bishnoi, ਔਰ ਉਹ ਵੀਡੀਓ ਵੀ ਤੁਰੀ ਫਿਰਦੀ ਹੈ ਕਿਤੇ ਅਫਸਰਾਂ ਕੋਲ। ਹੁਣ ਉਹ ਵੀਡੀਓ ਇੱਕ ਨਹੀਂ ਤੁਰੀ ਫਿਰਦੀ, ਇੱਕ ਵੀਡੀਓ ਹੋਰ ਵੀ ਬੜੀ ਬਹੁ ਚਰਚਿਤ ਫਿਰੀ ਤੁਰੀ ਫਿਰਦੀ, ਉਹ ਤਾਂ ਮੈਂ ਅੱਖੀਂ ਵੇਖੀ ਆ।
ਆ ਲਾਰੈਂਸ ਵਾਲੀ ਮਾਲ ਤੋਂ ਸ਼ਾਪਿੰਗ ਕਰਾਈ, ਮਾਲ 'ਚ ਸ਼ਾਪਿੰਗ ਕਰਾਈ ਹੈ।
ਹਾਂਜੀ, Lawrence Bishnoi ਇੰਟਰਵਿਊ, Lawrence को वीआईपी ट्रीटमेंट, चंडीगढ़ के मॉल में आधी रात करवाई शॉपिंग, और भी खुलासे। ਕਹਿੰਦੇ ਵੀਡੀਓ ਹੁਣ ਹੱਥ ਲੱਗੀ ਹੈ। ਤੇ bhagwant mann ਸਟੇਟ ਦਾ ਹੋਮ ਮਿਨਿਸਟਰ, bhagwant mann ਸਟੇਟ ਦਾ ਚੀਫ ਮਿਨਿਸਟਰ, ਪਹਿਲਾਂ ਉਹਨੇ ਕਿਹਾ ਸੀ ਕਿ ਨਹੀਂ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਹੁਣ ਤਾਂ ਹਾਈ ਕੋਰਟ 'ਚ ਆ ਗਈ ਕਿ ਭਾਈ ਇੰਟਰਵਿਊ ਪੰਜਾਬ 'ਚ ਹੋਈ ਹੈ। ਮਗਰ ਕਹਿੰਦਾ ਮੇਰੇ ਬੱਤੀ ਦੰਦ, ਇਹੀ ਕਹਿੰਦਾ ਨਾ ਮੇਰੇ ਬੱਤੀ ਹੈ, ਮੈਨੂੰ ਤਾਂ ਲੱਗਦਾ ਤੇਰੇ ਛੱਤੀ ਹੈ। ਬੱਤੀ ਐਡਾ ਝੂਠ ਮਾਰਦਾ ਤੇ ਤੂੰ ਕਹਿੰਦਾ ਸੀ ਇੰਟਰਵਿਊ ਹੋਈ ਕੋਈ ਨਹੀਂ। ਤੇ ਹੁਣ ਜਦ ਹਾਈ ਕੋਰਟ 'ਚ ਤੇਰੇ ਅਫਸਰ ਨੇ, ਤੇਰੇ ਥੱਲੇ ਜਿਹੜਾ ਅਫਸਰ ਹੈ ਉਹਨੇ ਐਫੀਡੇਵਿਟ ਦੇਤਾ ਜਾ ਕੇ ਕਿ ਇੰਟਰਵਿਊ ਹੋਈ ਆ, ਹੁਣ ਤੇਰੇ ਬੱਤੀ ਦੰਦਾਂ ਨੂੰ ਕੀ ਹੋਇਆ, ਕਿਹੜੀ ਦੰਦਲ ਪੈ ਗਈ ਹੈ, ਦੱਸਦਾ ਨਹੀਂ ਕਿ ਮੈਨੂੰ ਪਹਿਲਾਂ ਤਾਂ ਪਤਾ ਸੀ। ਮੇਰਾ ਕਹਿਣ ਦਾ ਭਾਵ that the chief minister knew of this video. ਇਸ ਚੀਫ ਮਿਨਿਸਟਰ ਨੂੰ ਜਿਸ ਦਿਨ he was lying to the people of Punjab, ਇਹਦੀ ਨੌਲੇਜ 'ਚ ਸੀ ਕਿ ਇੰਟਰਵਿਊ ਪੰਜਾਬ 'ਚ ਹੋਈ ਆ, ਮਗਰ ਇਹਨੇ ਆਨਰੇਬਲ ਹਾਈ ਕੋਰਟ ਨੂੰ ਵੀ ਝੂਠ ਬੋਲਿਆ ਤੇ ਇਹਨੇ ਆਪ ਦੀ ਪੁਲਿਸ ਨੂੰ ਵੀ ਇਹ ਦਬਾਅ ਬਣਾਇਆ ਕਿ ਭਾਈ ਇਹ ਸੱਚ ਸਾਹਮਣੇ ਨਹੀਂ ਲਿਆਉਣਾ। That is why ਜਿਹੜੇ ਦੋ ਮੈਂਬਰ ਸਿੱਟ ਦੇ ਬਣੇ ਸੀ, ਜਿਹਨੂੰ ਹੈਂਡ ਪਿਕ bhagwant mann ਨੇ ਕੀਤਾ ਸੀ, ਉਹਨੇ ਅੱਠ ਮਹੀਨਿਆਂ 'ਚ ਕੋਰਟ ਦੀ ਅੱਖਾਂ 'ਚ ਘੱਟਾ ਪਾਇਆ, ਹੋਰ ਕੱਖ ਨਹੀਂ ਕੀਤਾ। ਜਦੋਂ ਕੋਰਟ ਨੇ ਸੈਲਫ ਅਪਾਇੰਟ ਕੀਤਾ ਇੱਕ ਐਸਆਈਟੀ ਦਾ ਮੈਂਬਰ, ਉਹਨੇ ਮਹੀਨੇ 'ਚ ਗੱਲ ਕੱਢਤੀ। ਸੋ ਮੈਂ ਤੁਹਾਨੂੰ ਕਹਿ ਰਿਹਾ ਕਿ ਹਲੇ ਦੂਜੀ ਵੀਡੀਓ ਤੁਹਾਨੂੰ ਨਹੀਂ ਦਿਖਾਉਂਦੇ, ਜਿਹਦੇ 'ਚ Lawrence Bishnoi ਨੂੰ ਸ਼ਾਪਿੰਗ ਕਰਾਈ ਗਈ ਹੈ, ਤੇ ਹੋਮ ਮਿਨਿਸਟਰ ਕੌਣ ਸੀ? ਭਗਵੰਤ ਮਾਨ ਸਾਹਿਬ। ਹਲੇ ਇੱਕ ਤੀਜੀ ਵੀਡੀਓ ਹੈ, ਜਿਹਦਾ ਅੱਜ ਨਹੀਂ ਮੈਂ ਜ਼ਿਕਰ ਕਰਨਾ, ਉਹ ਮੈਂ ਅੱਖੀਂ ਵੇਖ ਕੇ ਆਇਆ। ਹੋ ਸਕੇ ਤਾਂ ਤੁਹਾਨੂੰ ਕਿਸੇ ਵੇਲੇ ਵਿਖਾਵਾਂਗੇ ਕਿ ਵੇਖ ਕੇ ਤੁਹਾਡੀਆਂ ਤਾਂ ਕਈਆਂ ਦੀ ਅੱਖਾਂ ਇੱਥੇ ਡਿੱਗ ਜਾਣੀਆਂ, ਮੈਨੂੰ ਫੜ ਕੇ ਅੰਦਰ ਵਾਪਸ ਫਿੱਟ ਕਰਨੀਆਂ ਪੈਣੀਆਂ ਕਿ ਇਹ ਕੀ ਕੁਝ ਹੋ ਰਿਹਾ ਪੰਜਾਬ 'ਚ। ਮਤਲਬ ਮੈਂ ਵੇਖ ਕੇ ਹੈਰਾਨ ਹੋ ਗਿਆ ਕਿ what the hell is going on. This is the law and order emergency. ਅੱਜ ਜਦ ਮੈਂ ਤੁਹਾਡੇ ਕੋਲ ਬੈਠਿਆ, when the chief minister, ਜਿਹਨੂੰ should have dealt with a very strong iron hand ਨਾਲ, he should have dealt with the officers. ਚਲੋ ਮੈਂ ਬੈਨੀਫਿਟ ਆਫ ਡਾਊਟ ਦਿੰਦਾ ਕਿ ਤੈਨੂੰ ਨਹੀਂ ਪਤਾ ਸੀ, ਤੂੰ ਭਾਈ ਕੀ ਕਾਰਵਾਈ ਕੀਤੀ? ਕਾਰਵਾਈ ਜ਼ੀਰੋ। ਇਸ ਤੋਂ ਸਾਫ਼ ਹੁੰਦਾ ਹੈ ਕਿ ਤੇਰੀ ਰਲੀ ਮਿਲੀ ਭੁਗਤ ਹੈ। ਔਰ ਅੱਜ ਮੈਂ ਦੱਸ ਰਿਹਾ, ਦੋ ਵੀਡੀਓ ਹੋਰ ਨੇ, ਇਹ ਆਪ ਜਨਤਕ ਕਰਦੇ ਨਹੀਂ ਤਾਂ ਬੜੀ ਛੇਤੀ ਮੈਂ ਜਨਤਕ ਕਰੂੰਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ 'ਚ ਚੱਲ ਕੀ ਰਿਹਾ। ਔਰ ਕੱਲੀ ਇੰਟਰਵਿਊ ਨਹੀਂ ਜੀ, ਇਹ ਤਾਂ ਹਾਈ ਕੋਰਟ ਦੇ ਵੀ ਉੱਥੇ ਦਿੱਤਾ ਹੋਇਆ ਕਿ ਤਰਤਾਲੀ ਹਜ਼ਾਰ ਕਾਲ ਐਫੀਡੇਵਿਟ ਕੀ ਦੇ ਕੇ ਆਏ ਆ ਕਿ ਜੇਲ੍ਹਾਂ 'ਚ ਹੋਈਆਂ ਨੇ, ਕਿ ਇੱਕ ਵੀ ਇੱਕ ਵੀ ਅਫਸਰ ਦੇ ਖਿਲਾਫ ਕਾਰਵਾਈ ਜ਼ੀਰੋ। ਔਰ ਇਹੀ ਕਾਰਨ ਹੈ ਕਿ ਅੱਜ ਪੰਜਾਬ 'ਚ ਕੀ ਹੋ ਰਿਹਾ, ਮੈਂ ਹੈਰਾਨ ਹੋ ਗਿਆ। ਅੱਜ ਸਾਡੇ ਕੱਲ ਪਰਸੋਂ ਅੰਮ੍ਰਿਤਸਰ ਸ਼ਹਿਰ ਦੀ ਖਬਰ ਹੈ। ਚਲੋ ਅੱਜ ਦੀ ਮੈਂ ਗੱਲ ਕਰਾਂ, ਜਿੱਥੇ ਸਭ ਤੋਂ ਪਹਿਲਾਂ ਤਾਂ ਮੈਂ ਆਈ ਕੰਡੈਮ ਦੋਜ਼ ਇਨਸੀਡੈਂਟਸ, ਔਰ ਮੈਂ ਉਹਨਾਂ ਪਰਿਵਾਰਾਂ ਨਾਲ ਆਪ ਦੀ ਇਸ ਗੱਲ ਦੀ ਆਈ ਉਹਨਾਂ ਨਾਲ ਅਸੀਂ ਇਸ ਔਖੇ ਮੌਕੇ ਖਲੋਤੇ ਆ ਕਿ ਜਿੱਥੇ ਅੱਜ ਸ੍ਰੀ ਮੁਕਤਸਰ ਸਾਹਿਬ ਇੱਕ ਐਨ ਆਰ ਆਈ ਪਰਿਵਾਰ ਤੇ ਦਿਨ ਦਿਹਾੜੇ ਫਾਇਰਿੰਗ ਹੋਈ ਹੈ, ਫਿਰ ਫਿਰੋਜ਼ਪੁਰ 'ਚ ਹੋਈ ਹੈ, ਔਰ ਐਜ਼ ਵੀ ਸਪੀਕ ਇਹ Lawrence Bishnoi ਦੇ ਕੇਸ ਦਾ ਵੀ ਜੋ ਮੈਂ ਤੁਹਾਡੇ ਕੋਲ ਜ਼ਿਕਰ ਕੀਤਾ। ਕੱਲ ਕੀ ਹੋਇਆ ਦੋ ਦਿਨ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਇੱਕ ਮਜੀਠ ਮੰਡੀ ਆ ਜੀ ਸਾਡੇ ਬਹੁਤ ਵੱਡੀ, ਇਹ ਡਰਾਈ ਫਰੂਟਸ ਦੀ, ਮਤਲਬ ਜਿਹੜਾ ਸਾਰਾ ਡਰਾਈ ਫਰੂਟ ਦਾ ਮੇਨ, ਤੈਨੂੰ ਤਾਂ ਪਤਾ ਹੋਣਾ ਮੇਰਾ ਵੀ ਆਏ ਮਜੀਠ ਮੰਡੀ ਦਾ। ਤੇ ਮਜੀਠ ਮੰਡੀ ਇਹਨਾਂ ਨੂੰ ਦੱਸ ਦੇ ਸਭ ਨੂੰ ਜਿਨ੍ਹਾਂ ਨੂੰ ਨਹੀਂ ਸ੍ਰੀ ਅੰਮ੍ਰਿਤਸਰ ਦਾ ਪਤਾ, it is the major gateway of ਇਹ ਡਰਾਈ ਫਰੂਟਸ ਤੋਂ ਜੋ ਵੀ ਅਫਗਾਨਿਸਤਾਨ ਉਸ ਬਾਰਡਰ ਰਾਹੀਂ ਆਉਂਦਾ ਜਾਂ ਕੁਝ ਦਿੱਲੀ ਆਉਂਦਾ ਜਾਂ it's become a major transit point. ਤੁਸੀਂ ਮੰਨੋਗੇ ਕਿ ਲਾਅ ਐਂਡ ਆਰਡਰ bhagwant mann ਸਾਹਿਬ ਦਾ ਕਿਵੇਂ ਝੰਡੇ ਝੂਲਦੇ ਤਾਂ ਲਾਉਂਦਾ ਦੋ ਪੈਗ ਤੇ ਬਾਂਹ ਸਿਰਹਾਣੇ ਥੱਲੇ ਦੇ ਕੇ ਪੈ ਜਾਂਦਾ, ਤੇ ਲੋਕਾਂ ਦਾ ਜਾਂ ਤਾਂ ਇਹ ਭਾਈ ਲੋਕਾਂ ਨੂੰ ਵੀ ਲਵਾ ਦਿਆ ਕਰ ਕਿ ਲੋਕ ਵੀ ਪਏ ਰਹਿਣ ਤੋਂ ਸਵੇਰੇ ਹੀ ਪਤਾ ਲੱਗੇ ਹੋਇਆ ਕਿ ਚਾਰ ਪੰਜ ਕਰੋੜ ਦੀ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਆ ਕੇ ਸਾਰਾ ਹੀ ਗੋਡਾਊਨ ਹੀ ਲੁੱਟ ਕੇ ਲੈ ਗਏ। ਆ ਮਜੀ ਉੱਥੇ ਮੈਂਬਰਸ ਜਿਹੜੇ ਮਜੀਠ ਮੰਡੀ ਦੇ ਨੇ, ਮੈਂ ਉਹਨਾਂ ਦਾ ਬਿਆਨ ਪੜ੍ਹ ਰਿਹਾ ਤੁਹਾਨੂੰ। ਤੇ ਸੱਚੇ ਸ਼ਾਗਿਰਦ ਦਾ ਤਾਂ ਫਿਰ ਇਹੀ ਫੈਸਲਾ ਕਿ ਅੱਜ ਚਿੱਠੀ ਲਿਖ ਦੇ ਕਿ ਭਾਈ ਮੇਰੇ ਤੋਂ ਕੇਜਰੀਵਾਲ ਸਾਹਿਬ ਤੋਂ ਬਾਹਲਾ ਚਿਰ ਦੂਰ ਰਿਹਾ ਨਹੀਂ ਜਾਂਦਾ, ਕਿਉਂਕਿ ਅਸੀਂ ਤੇਰਾ ਧਰਨਾ ਵੀ ਵੇਖਿਆ ਸੀ ਜਿਹੜਾ ਤੂੰ ਮਾਰਿਆ ਸੀ, ਉਹ ਵੀਹ ਸੈਕਿੰਡ ਵਾਲਾ ਧਰਨਾ ਕਿੱਥੇ ਮਜੀਠੀਆ ਭੁੱਲਿਆ? ਚਾਰ ਤੇ ਆਏ, ਪਤਾ ਨਹੀਂ ਕਿੱਥੋਂ ਆਏ ਤੇ ਕਦੋਂ ਚੁੱਕ ਕੇ ਲੈ ਗਏ। ਮੈਂ ਮੈਂ ਤਾਂ ਧਰਨਾ ਵੇਖ ਵੇਖ ਰਾਤ ਨੂੰ ਜਦ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਤਾਂ ਧਰਨਾ ਹੀ ਵੇਖ ਲੈਂਦਾ, ਹੱਸ ਹੱਸ ਪੈ ਜੀਦਾ ਕਿ ਵਾਹ ਬੱਲੇ ਤੇਰੇ ਸ਼ਿਰਾਏ ਜਿਹਾ ਵੀ ਧਰਨਾ ਵੱਜਿਆ ਕਿਤੇ। ਇੰਡੀਆ ਗੇਟ 'ਚ ਮਾਰਿਆ ਸੀ ਨਾ, ਉੱਥੇ ਹੀ ਮਾਰਿਆ ਸੀ ਮੈਨੂੰ। ਕੇਜਰੀਵਾਲ ਵੀ ਕਹਿੰਦਾ ਹੋਣਾ ਵਾਹ ਇਹ ਜੇ ਚਾਹੀਦੇ ਹੀਰੇ, ਇਹ ਜੇ ਚਾਰ ਕੁ ਧਰਨੇ ਹੋਰ ਵੱਜ ਜਾਣ ਮੇਰੇ ਹੱਕ 'ਚ, ਮੈਨੂੰ ਲੱਗਦਾ ਮੋਦੀ ਨੇ ਤਾਂ ਕਦੇ ਨਹੀਂ ਛੱਡਣਾ। ਫਿਰ ਹਰਜੋਤ ਬੈਂਸ ਦੀ ਗੱਲ ਕਰੂਗਾ, ਇਸ ਲਈ ਆਏ ਨਾ ਤੁਸੀਂ, ਕਈਆਂ ਦੇ ਮਨ 'ਚ ਸੀਗਾ ਕਿ ਅੱਜ ਸ਼ਾਇਦ ਕਰੂ, ਹੈ ਨਾ। ਚਲੋ ਮੈਂ ਆ ਤੁਹਾਡਾ ਵੀ ਦਿਲ ਕਾਹਦੇ ਲਈ ਤੋੜਨਾ, ਮੈਂ ਕਰਨਾ ਤਾਂ ਨਹੀਂ ਚਾਹੁੰਦਾ ਸੀ ਉਹਦੀ ਗੱਲ। ਅੱਗੇ ਵਿਚਾਰਾ ਪਾਟਣ ਨੂੰ ਆਇਆ, ਐਵੇਂ ਏਡਾ ਵਿਚਾਰਾ ਖਾ ਪੀ ਕੇ ਮਹਾਂ ਸਿਹਤ ਬਣਾਈ ਹੈ ਤੇ ਮੈਂ ਗੱਲ ਕਰਕੇ ਐਵੇਂ ਉਹਦਾ ਧੜਕੂ ਵਧਾਵਾਂ। ਮਤਲਬ ਮੈਂ ਨਹੀਂ ਚਾਹੁੰਦਾ ਕਿ ਇਹੋ ਜਿਹੇ ਕੋਈ ਹਾਲਾਤ ਪੈਦਾ ਕਰਾਂ ਕਿ ਜਿਹਦੇ ਨਾਲ ਉਹਦੀ ਹਾਰਟ ਬੀਟ ਵਧੇ, ਮਗਰ ਮੇਰੇ ਤੋਂ ਰਿਹਾ ਵੀ ਨਹੀਂ ਜਾਂਦਾ ਫਿਰ, ਕਿਉਂਕਿ ਨਾ ਮੈਂ ਤੁਹਾਡਾ ਵੀ ਦਿਲ ਨਹੀਂ ਤੋੜ ਸਕਦਾ। ਤੇ ਜਦ ਮੈਂ ਇਹਦੀ ਟਵੀਟ ਪੜ੍ਹਦਾ ਤੇ ਪੜ੍ਹ ਪੜ੍ਹ ਕੇ ਮੈਨੂੰ ਹਾਸਾ ਵੀ ਆਉਂਦਾ। ਵੇਖੋ ਬੜੇ ਧਿਆਨ ਨਾਲ ਪੜ੍ਹਿਓ, ਇੱਕ ਇੱਕ ਲਫ਼ਜ਼ ਇਹਦਾ, ਜਿਵੇਂ ਕਹਿੰਦੇ ਨਾ ਕੀਮਤੀ ਹੀਰੇ ਨੇ, ਅਨਮੋਲ ਹੀਰੇ ਕਹਿੰਦੇ ਨਾ ਇਹਨਾਂ ਦੇ ਐਮਐਲਏ ਨੂੰ, ਉਹ ਜਿੰਨੇ ਵੀ ਹੈਗੇ ਮਾਜਰੇ ਮੁਜਰੇ 'ਚ ਜਿਹੜਾ ਉਹਨਾਂ ਦਾ ਮਸਲਾ ਚੱਲਦਾ, ਚਲੋ ਬਾਜਵਾ ਸਾਹਿਬ ਉਹਨੂੰ ਚੰਗੀ ਤਰ੍ਹਾਂ ਦੱਸਦੇ, ਮਗਰ ਬਾਜਵਾ ਸਾਹਿਬ ਨੂੰ ਵੀ ਪਤਾ ਨਹੀਂ ਕੀ ਹੋਇਆ, ਖੁੱਲ੍ਹ ਕੇ ਜੇ ਨਹੀਂ ਬੋਲਦੇ, ਉਹਨਾਂ ਦੀ ਵੀ ਕੋਈ ਬ੍ਰੇਕਾਂ ਬਰਾਕਾਂ ਤੇ ਲੱਗਦਾ ਪੈਰ ਧਰਿਆ ਗਿਆ। ਚਲੋ ਸਤਿਕਾਰਯੋਗ ਨੇ, ਮੈਨੂੰ ਲੱਗਦਾ ਬੋਲਣਗੇ। ਮਗਰ ਮੈਂ ਹਰਜੋਤ ਸਿੰਘ ਬੈਂਸ ਦੀ ਆ ਵੇਖ ਰਿਹਾ ਸੀ ਟਵੀਟ, ਕੁੰਦਰ ਸਾਹਿਬ ਵੇਖਣ ਵਾਲੀ ਗੱਲ ਆ, ਉੱਤੇ ਕੇਜਰੀਵਾਲ ਦੀ ਫੋਟੋ ਲਾਈ। ਹੁਣ ਕੇਜਰੀਵਾਲ ਦੀ ਹੱਸਦਿਆਂ ਦੀ ਵੀ ਲੱਗ ਸਕਦੀ ਸੀ, ਨਹੀਂ ਲਾਈ, ਉਹ ਸਲਾਖਾਂ ਪਿੱਛੇ ਵਾਲੀ ਫੋਟੋ ਲਾਈ। ਮੈਂ ਪਤਾ ਨਹੀਂ ਕੀ ਕਦੇ ਰੱਬ ਦੇ ਰੰਗ ਹੀ ਇਹੋ ਜਿਹੇ ਜਦੋਂ ਉਹੋ ਜਿਹਾ ਕੰਮ ਹੋਣਾ ਹੋਵੇ। ਕਹਿੰਦਾ just learned about baseless allegations made by a tainted officer against me and my wife.
And an exemplary I P S officer with a spotless record. ਹੁਣ ਬੈਂਸ ਸਾਹਿਬ, ਜਿਹਨੇ ਐਲੀਗੇਸ਼ਨ ਲਾਇਆ, ਉਹ ਮੈਨੂੰ ਲੱਗਦਾ ਕੀ ਨਾਂ ਜੀ ਇੰਸਪੈਕਟਰ ਸਾਹਿਬ ਦਾ?
ਅਮ- ਅਮਨਜੋਤ ਕੌਰ।
ਹੈ ਅਮਨਜੋਤ ਕੀ ਅਮਨਪ੍ਰੀਤ?
ਅਮਨਜੋਤ।
ਅਮਨਜੋਤ, ਅਮਨਪ੍ਰੀਤ, ਅਮਨਜੋਤ, ਪਤਾ ਨਹੀਂ, ਅਮਨਜੋਤ।
ਅਮਨਜੋਤ, ਅਮਨਜੋਤ।
ਉਹ ਇੰਸਪੈਕਟਰ ਹੈ ਤੇ ਐਲੀਗੇਸ਼ਨ ਕਿਹਦੇ ਖਿਲਾਫ ਲਾ ਰਹੀ ਹੈ ਜੀ? ਉਹ ਚਿੱਠੀ ਜੀ ਦਿਖਾਈ ਆ।
ਆ ਰਹੇ।
ਐਲੀਗੇਸ਼ਨ ਲਿਖਾ ਰਹੀ ਹੈ ਹਰਜੋਤ ਬੈਂਸ ਦੇ ਖਿਲਾਫ ਤੇ ਇਹਨਾਂ ਦੀ ਆਈਪੀਐਸ ਅਫਸਰ ਦੇ ਖਿਲਾਫ। ਚਲੋ, ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਮੈਂ ਹਰਜੋਤ ਬੈਂਸ ਦੇ ਖਿਲਾਫ ਤਾਂ ਮਾੜਾ ਮੋਟਾ ਤੁਹਾਨੂੰ ਬੋਲਬਾਲ ਦਊਂਗਾ, ਮਗਰ I have all the respect for his wife ਔਰ ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰੂੰਗਾ ਕਿ ਜਿਹਦੇ 'ਚ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਇਹੋ ਜਿਹੀ ਗੱਲ। I give her the benefit of doubt. ਮਗਰ ਮੈਂ ਮਜਬੂਰ ਕਿਉਂ ਹੋ ਗਿਆ ਇਹਦੇ ਬਾਰੇ? ਇਹ ਨਾ ਚਿੱਠੀ ਇਹ ਤੁਹਾਡੇ ਚੈਨਲਾਂ ਨੇ ਤਾਂ ਕੱਲ ਚਲਾਈ ਸੀ, ਮੇਰੇ ਕੋਲ ਤਿੰਨ ਦਿਨ ਦੀ ਮੇਰੇ ਕੋਲ ਆਈ ਸੀ। ਇਹ ਆਪ ਹੀ ਫੜਾ ਕੇ ਗਏ ਆ ਕਿ ਬੋਲ। ਮੈਂ ਬੋਲਣ ਬਾਲਣ ਲੱਗਿਆ ਤੇ ਫਿਰ ਮੈਂ ਮਨ 'ਚ ਸੋਚਿਆ, ਮੈਂ ਛੱਡੋ ਪਰਾਂ ਯਾਰ, ਕਿਸੇ ਦੀ ਮੇਰੇ ਹਰਜੋਤ ਬੈਂਸ ਨਾਲ ਸਾਡੇ ਸਿਆਸੀ ਵਖਰੇਵੇਂ ਸੌ ਹੋਣੇ, ਇਹ ਰੇਤਾ ਰੂਤਾ ਵੀ ਖਾ ਜਾਂਦਾ, ਸਭ ਕੁਝ ਖਾ ਜਾਂਦਾ, ਬੰਦਾ ਵੀ ਖਾ ਜਾਂਦਾ, ਮਗਰ ਚਲੋ ਇਸ ਮਸਲੇ 'ਚ ਮੈਂ ਨਹੀਂ ਬੋਲਣਾ ਔਰ ਮੈਂ ਵਾਕਈ ਨਹੀਂ ਬੋਲਿਆ। ਚਲੋ, ਕੱਲ ਤੱਕ ਫਿਰ ਮਾਨਿਕ ਗੋਇਲ ਸਾਹਿਬ ਨੇ ਟਵੀਟ ਕਰਤਾ, ਫਿਰ ਇੱਕ ਹੋਰ ਚੈਨਲ ਨੇ ਚੜਾਤੀ, ਫਿਰ ਦੂਜੇ ਨੇ ਚੜਾਤੀ, ਫਿਰ ਤੀਜੇ ਨੇ ਚੜਾਤੀ। ਮਗਰ ਜਦ ਮੈਂ ਇਹਦੀ ਟਵੀਟ ਪੜ੍ਹੀ, ਉਦੋਂ ਮੇਰੇ ਤੋਂ ਰਿਹਾ ਨਹੀਂ ਗਿਆ ਕਿ ਮੈਂ ਕਿੱਡਾ ਝੂਠਾ ਹੈ ਮੋਟੂ। ਆ ਵੇਖੋ ਕੀ ਕਹਿਣ ਡਿਆ। ਕਹਿੰਦਾ, ਇਹ ਪਹਿਲਾਂ ਮੈਂ ਸਾਰੀ ਟਵੀਟ ਪੜ੍ਹ ਦਿਆਂ ਤੇ ਫੇਰ ਬੋਲੂੰਗਾ ਤੁਹਾਨੂੰ। Just learned about baseless allegations made by a tainted officer against me and my wife. ਪਹਿਲਾਂ ਹੀ ਉਹਨੂੰ ਤਾਂ ਟੇਂਟਡ ਕਰਤਾ ਇੰਸਪੈਕਟਰ ਨੂੰ। An exemplary I P S officer with a spotless record. ਆਪ ਦੀ ਘਰ ਦੀ ਨੂੰ ਕਹਿਤਾ ਕਿ ਇਹ ਤੋਂ ਤਾਂ ਇਮਾਨਦਾਰ ਕੋਈ ਹੈ ਨਹੀਂ। ਚਲੋ, ਘਰ ਵਾਲੇ ਦੀ ਮਜਬੂਰੀ ਵੀ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਮੈਂ ਕਹਿੰਦਾ, ਮੈਂ ਵੀ ਕਹਿੰਦਾ ਇਮਾਨਦਾਰੀ ਹੋਣੇ ਨਹੀਂ, ਮਗਰ ਭਾਈ ਤੂੰ ਤਾਂ ਨਾ ਨਾ ਬੋਲ। ਡੀਜੀਪੀ ਬੋਲੇ, ਕੋਈ ਹੋਰ ਬੋਲੇ ਤੇ ਮੈਂ ਗੱਲ ਨੂੰ ਮੰਨੂਗਾ, ਮੈਂ ਆਪ ਮੰਨਦਾ। ਮਗਰ ਕੀ ਘਰ ਵਾਲਾ ਘਰ ਵਾਲੀ ਦੀ ਸਿਫਤ ਕਰੀ ਜਾਵੇ, ਘਰ ਵਾਲੀ ਘਰ ਵਾਲੇ ਦੀ ਕਰੀ ਜਾਵੇ, ਤੁਸੀਂ ਵੀ ਕਹੋਗੇ ਹੁਣ ਕੀ ਇਹਨਾਂ ਨੂੰ ਕਹਿਣਾ। ਅੱਗੇ ਵੇਖੋ ਕੀ ਕਹਿੰਦਾ। ਕਹਿੰਦਾ, "We will be filing a defamation suit," and ਕਹਿੰਦਾ, "As a soldier of Arvind Kejriwal, honesty is my dharma." ਉਹਨੇ ਕਿੱਡਾ ਓਨੈਸਟ ਆ, ਉਹ ਤਾਂ ਉੱਥੋਂ ਦੀ ਰੇਤ ਦੀਆਂ ਖੱਡਾਂ ਬੋਲਦੀਆਂ ਨੇ। ਰੋਜ਼ ਪੁੱਲ ਕੋਈ ਨਾ ਕੋਈ ਡਿੱਗ ਜਾਂਦਾ, ਕੋਈ ਬੰਦ ਹੋ ਜਾਂਦਾ, ਜਾਂ ਵਿਵੇਕਸ਼ੀਲ ਸੋਨੀ ਵਰਗੇ ਅਫਸਰ ਨਾਲ ਜਾ ਕੇ ਲੱਗ ਜਾਂਦੇ ਤੇ ਬਚ ਜਾਂਦਾ। ਕਹਿੰਦਾ, "Proud of my wife who embodies professionalism and integrity. We welcome any investigation to bring out the truth." ਹੁਣ ਜੇ ਤੂੰ ਕੇਜਰੀਵਾਲ ਸਾਹਿਬ ਦਾ ਸੱਚਾ ਸਿਪਾਹੀ ਹੈ ਤੇ ਹਰਜੋਤ ਸਿੰਘ ਬੈਂਸ, ਫਿਰ ਐਂ ਕਰ, ਕੇਜਰੀਵਾਲ ਦੀ ਇਨਕੁਆਇਰੀ ਕੌਣ ਕਰ ਰਿਹਾ? ਸੀਬੀਆਈ, ਈਡੀ। ਤੇ ਸੱਚੇ ਸ਼ਾਗਿਰਦ ਦਾ ਤਾਂ ਫਿਰ ਇਹੀ ਫੈਸਲਾ ਕਿ ਅੱਜ ਚਿੱਠੀ ਲਿਖ ਦੇ ਕਿ ਭਾਈ ਮੇਰੇ ਤੋਂ ਕੇਜਰੀਵਾਲ ਸਾਹਿਬ ਤੋਂ ਬਾਹਲਾ ਚਿਰ ਦੂਰ ਰਿਹਾ ਨਹੀਂ ਜਾਂਦਾ, ਕਿਉਂਕਿ ਅਸੀਂ ਤੇਰਾ ਧਰਨਾ ਵੀ ਵੇਖਿਆ ਸੀ ਜਿਹੜਾ ਤੂੰ ਮਾਰਿਆ ਸੀ, ਉਹ ਵੀਹ ਸੈਕਿੰਡ ਵਾਲਾ ਧਰਨਾ ਕਿੱਥੇ ਮਜੀਠੀਆ ਭੁੱਲਿਆ?